ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਅੱਜ ਗੱਲ ਕਰਾਂਗੇ BOL MITTI DEYA BAWEYA video ਬਾਰੇ। ਸੋ ਪਹਿਲਾਂ ਤਾਂ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ BOL MITTI DEYA BAWEYA ਵੀਡੀਓ ਬਹੁਤ ਹੀ ਜ਼ਿਆਦਾ, ਪਹਿਲਾ ਐਪੀਸੋਡ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਬਹੁਤ ਜ਼ਿਆਦਾ ਵਧੀਆ ਲਿਖਿਆ ਗਿਆ। ਮਿੰਦੋ ਭੈਣ ਨੇ ਇਹ ਸੀਰੀਅਲ ਨੂੰ ਲਿਖਿਆ ਹੈ, ਜੋ ਕਿ ਇਸ ਵਿੱਚ ਜਾਨ ਹੀ ਪਾਈ ਹੈ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਸੀਰੀਅਲ ਬਾਰੇ। ਸੋ ਸੀਰੀਅਲ ਵਿੱਚ ਜਿਵੇਂ ਸ਼ੁਰੂ ਤੋਂ ਤੁਸੀਂ ਦੇਖਿਆ ਹੀ ਹੈ ਕਿ ਦੀਪ ਤੇ ਅਮਰ ਦੀ ਮੈਰਿਜ ਦਾ ਸੀਨ ਆਉਂਦਾ ਹੈ। ਸੋ ਵੀਡੀਓ ਵਿੱਚ ਜਿਵੇਂ ਕਿ ਦੀਪ, ਮਿੰਦੋ ਤੇ ਕਿਰਨ ਇਹ ਤਿੰਨ ਭੈਣਾਂ ਨੇ ਤੇ ਉਹਨਾਂ ਦੇ ਦੋ ਭਰਾ ਤੇ ਦੋਵੇਂ ਵਿਆਹੇ ਹੋਏ ਤੇ ਭਰਜਾਈਆਂ ਉਹਨਾਂ ਦੀਆਂ ਬਹੁਤ ਹੀ ਜ਼ਿਆਦਾ ਡੇਂਜਰਸ ਨੇ। ਸੋ ਵੀਡੀਓ ਵਿੱਚ ਤੁਸੀਂ ਦੇਖ ਹੀ ਲਿਆ ਹੈ ਕਿ ਉਹ ਆਪਣੀਆਂ ਕੁੜੀਆਂ ਨਾਲ ਵਰਤਣਾ ਨਹੀਂ ਚਾਹੁੰਦੇ। ਉਹਨਾਂ ਦਾ ਪਿਓ ਤੇ ਮਾਂ ਆਪਣੀਆਂ ਧੀਆਂ ਨੂੰ ਵਿਦਾ ਕਰ ਦਿੰਦਾ ਹੈ, ਪਰ ਮਿੰਦੋ ਦਾ ਅਜੇ ਵਿਆਹ ਨਹੀਂ ਹੋਇਆ ਹੁੰਦਾ। ਸੋ ਪਹਿਲਾਂ ਨਿੱਕੀ ਦਾ ਵਿਆਹ ਹੋ ਜਾਂਦਾ ਹੈ ਦੀਪ ਦਾ। ਸੋ ਉੱਥੇ ਹੀ ਹੁਣ ਸਾਰੀ ਸਟੋਰੀ ਮਿੰਦੋ ਭੈਣ ਦੇ ਆਲੇ ਦੁਆਲੇ ਹੀ ਘੁੰਮੇਗੀ, ਕਿਉਂਕਿ ਮੇਨ ਕਰੈਕਟਰ ਦੇ ਵਜੋਂ ਕੰਮ ਕਰਨਗੇ। ਤੇ ਜਿਵੇਂ ਹੁਣ ਤੁਸੀਂ ਦੇਖਿਆ ਹੀ ਹੈ ਕਿ ਉਸ ਵਿੱਚ ਉਸਦੀਆਂ ਭਰਜਾਈਆਂ ਕਾਫੀ ਤਾਨੇ ਮਿਹਣੇ ਕਰਦੀਆਂ ਨੇ ਤੇ ਭਰਾਵਾਂ ਨੂੰ ਅੱਗੇ ਲਾਇਆ ਹੋਇਆ ਹੈ, ਜੋ ਕਿ ਹਿੱਸਾ ਮੰਗਦੇ ਨੇ। ਸੋ ਇਹ ਕਹਿੰਦੇ ਨੇ ਕਿ ਸਾਡਾ ਹਿੱਸਾ ਕੱਢ ਦੇ, ਅਸੀਂ ਆਪਣਾ ਵੱਖਰਾ ਘਰ ਬਾਰ ਵਸਾਈਏ ਤੇ ਆਪਣੀ ਮਰਜ਼ੀ ਨਾਲ ਰਹੀਏ। ਪਰ ਜਿਹੜੇ ਮਾਂ ਪਿਓ ਨੇ ਜੰਮਿਆ ਉਹਨਾਂ ਨੂੰ ਅਲੱਗ ਕਰਨਾ ਚਾਹੁੰਦੇ, ਉਹਨਾਂ ਤੋਂ ਅਲੱਗ ਰਹਿਣਾ ਚਾਹੁੰਦੇ ਆ। ਪਰ ਉਹ ਸੋਚਦੇ ਆ ਕਿ ਅਜੇ ਤਾਂ ਆਪਾਂ ਦੋ ਧੀਆਂ ਨੂੰ ਵਿਆਹਿਆ ਹੈ ਤੇ ਇੱਕ ਧੀ ਸਾਡੀ ਵਿਆਹੁਣ ਵਾਲੀ ਹੈ ਤੇ ਇਹਨਾਂ ਦੇ ਜੇ ਮੈਂ ਹਿੱਸੇ ਕੱਢ ਦਿੱਤੇ ਫਿਰ ਤਾਂ ਕਿਸੇ ਨੇ ਪੁੱਛਣਾ ਨਹੀਂ। ਸੋ ਉਸਦਾ ਪਿਓ ਇਹ ਕਹਿ ਹੀ ਦਿੰਦਾ ਹੈ ਕਿ ਫਿਰ ਮੈਂ ਤਿੰਨ ਹਿੱਸੇ ਆਪਣੀਆਂ ਕੁੜੀਆਂ ਨੂੰ ਦੇਵਾਂਗਾ। ਇਹ ਸੁਣ ਕੇ ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਜੇ ਆਪਾਂ ਇੱਦਾਂ ਕੀਤਾ ਤੇ ਤਿੰਨ ਹਿੱਸੇ ਹੋ ਜਾਣੇ ਨੇ। ਸੋ ਉੱਥੇ ਹੀ ਸਕੀਮਾਂ ਲੱਗਣ ਲੱਗ ਜਾਂਦੀਆਂ ਨੇ, ਜਿਵੇਂ ਮਨਪ੍ਰੀਤ ਸਕੀਮ ਲਾ ਲੈਂਦੀ ਆ ਕਿ ਪਹਿਲਾਂ ਤਾਂ ਆਪਾਂ ਇਹਨਾਂ ਨਾਲ ਚੰਗੇ ਬਣ ਜਾਂਦੇ ਆ ਤੇ ਜਦ ਇਹਨਾਂ ਦਾ ਸਾਰਾ ਕੁਝ ਹੋ ਜਾਏਗਾ ਸਾਡੇ ਨਾਂ ਤੇ, ਤੇ ਫਿਰ ਆਪਾਂ ਥੋੜ੍ਹਾ ਬਹੁਤਾ ਟਾਈਮ ਵਰਤ ਕੇ ਲੜਾਈ ਕਰਕੇ ਉਹਨਾਂ ਨੂੰ ਪਿੱਛੇ ਕਰ ਦੇਵਾਂਗੇ। ਸੋ ਇੱਥੋਂ ਪਤਾ ਲੱਗਦਾ ਹੈ ਕਿ ਘਰ ਦੀਆਂ ਕੁੜੀਆਂ ਬਾਰੇ ਕਿੱਦਾਂ ਦੀ ਸੋਚ ਰੱਖੀ ਜਾ ਰਹੀ ਆ। ਪਰ ਹਰ ਘਰ ਵਿੱਚ ਇੱਦਾਂ ਨਹੀਂ ਹੁੰਦਾ। ਬਹੁਤ ਸਾਰੇ ਘਰ ਜਿਨ੍ਹਾਂ ਵਿੱਚ ਮੇਲ ਮਿਲਾਪ ਵੀ ਹੁੰਦਾ, ਪਰ ਬਹੁਤ ਸਾਰੇ ਘਰ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦੇ ਘਰ ਕੁੜੀਆਂ ਨੂੰ ਇਹ ਸੋਚਦੇ ਆ ਕਿ ਵਿਆਹੀਆਂ ਗਈਆਂ ਤੇ ਹੁਣ ਉਹਨਾਂ ਦਾ ਇਸ ਘਰ ਵਿੱਚੋਂ ਸਾਰਾ ਕੁਝ ਮੁੱਕ ਗਿਆ। ਸੋ ਇਸ ਬਿਹਾਫ ਤੇ ਵੀਡੀਓ ਬਣੀ ਹੋਈ ਆ ਤੇ ਵੀਡੀਓ ਦੀ ਸਟੋਰੀ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਸੋ ਪਹਿਲਾ ਐਪੀਸੋਡ ਹੀ ਇੰਨਾ ਜ਼ਿਆਦਾ ਇੰਟਰਸਟਿੰਗ ਸੀ ਤੇ ਉਸ ਵਿੱਚ ਜਿਹੜਾ Song play ਕੀਤਾ ਜਾ ਰਿਹਾ ਸੀ ਬਾਰ-ਬਾਰ, ਉਹ ਬਹੁਤ ਹੀ ਜ਼ਿਆਦਾ ਦਿਲ ਨੂੰ ਛੂਹ ਲੈਣ ਵਾਲਾ ਸੀ। ਹਾਰਟ ਟੱਚਿੰਗ Song ਹੈਗਾ ਸੀ ਵਿੱਚ। ਜਿਨ੍ਹਾਂ ਨੂੰ ਇਹ ਪਹਿਲਾ ਐਪੀਸੋਡ ਬਹੁਤ ਜ਼ਿਆਦਾ ਹੀ ਵਧੀਆ ਲੱਗਿਆ ਤੇ ਸਾਰੇ ਜਣੇ ਲਾਈਕ ਜ਼ਰੂਰ ਕਰਕੇ ਜਾਇਓ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਐਂਟਰਟੇਨਮੈਂਟ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।